ਇਹਨੂੰ ਕਹਿੰਦੇ ਕੀ ਨੇ? ਪਹਿਲਾਂ ਆਪਾਂ ਵੈਸੇ ਸਿੰਪਲ ਪੰਜਾਬੀ ਚ ਕਹਿੰਦੇ ਵੱਟਾਂ ਪੋਚਣ ਵਾਲੀ ਮਸ਼ੀਨ ਕਹਿ ਦਿੰਦੇ ਆ।
ਇਹਦਾ ਨਾਂ ਜੀ ਰਿਜ ਮੇਕਰ ਰੱਖਿਆ ਜੀ ਆਪਾਂ।
ਠੀਕ ਹੈ ਜੀ।
ਇਹ ਵੱਟ ਬਣਾਉਣ ਦੇ ਕੰਮ ਵੀ ਆਉਂਦੀ ਹੈ ਤੇ ਵੱਟ ਲੇਪਣ ਦੇ ਕੰਮ ਵੀ ਆਉਂਦੀ ਹੈ ਜੀ।
ਠੀਕ ਹੈ ਜੀ। ਜੇ ਆਪ ਅੱਛਾ ਜੀ, ਬਲੇਡ ਲੱਗ ਰਿਹਾ।
ਦੇਖੋ, ਇੱਧਰ ਬਲੇਡ ਲੱਗੇ ਹੋਏ ਆ ਜੀ। ਹਾਂਜੀ, ਇੱਧਰ ਬਲੇਡ ਹੈ।
ਇਹ ਕਿੰਨੇ ਬਲੇਡ ਲੱਗ ਰਹੇ ਆ ਜੀ ਇਹਨੂੰ?
ਇਹ
ਕਿੰਨੇ ਇੰਚੀ ਦੇ ਲੱਗਦੇ ਕਿ ਕੋਈ?
ਇਹ ਆਪਣੇ ਕੋਲ ਜੀ ਦਸ ਫੁੱਟ ਤੱਕ ਲੇਜ਼ਰ ਲੈਵਲਰ ਆ ਜੀ।
ਠੀਕ ਹੈ ਜੀ। ਇਹ ਇੱਕ ਜਿਹੜਾ ਖੁੱਲਣ ਵਾਲਾ, ਇਹ ਆਪਣੀ ਕੰਪਨੀ ਨੇ ਬਣਾਇਆ ਹਨਾ, ਜੈਕ ਵਾਲਾ?
ਜਿਹੜਾ ਹਾਂਜੀ, ਇਹੀ ਹੈ ਜੀ। ਦੇਖੋ, ਇਹ ਸੱਤ ਤੋਂ ਨੌ ਹੋ ਜਾਂਦਾ ਜੀ।
ਇਹ ਸੱਤ ਤੋਂ ਨੌ ਹੋ ਜਾਂਦਾ। ਤੇ ਇਹ ਜਿਹੜਾ ਫੰਕਸ਼ਨ ਹੈ Garbaz ਵਾਲਿਆਂ ਨੇ ਲਿਆਂਦਾ।
ਇਹਦੇ ਨਾਲ ਸਿਸਟਮ, ਜਿਹਦਾ ਆਪਾਂ ਲੇਜ਼ਰ ਲੈਵਲਰ ਦਾ ਸਿਸਟਮ ਹੁੰਦਾ ਨਾ, ਉਹਦੇ ਨਾਲ ਇੱਕ ਛੋਟਾ ਸਿਸਟਮ ਅਲੱਗ ਲੱਗਦਾ ਜੀ, ਜਿਹੜਾ ਉਹਨੂੰ ਕੰਟਰੋਲ ਕਰਦੀ ਹੈ ਹਾਈਡ੍ਰੋਲਿਕ ਦੇ ਨੂੰ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਇਹ ਵੀਰੇ ਸਿਸਟਮ ਵਗੈਰਾ ਦੀ ਕਿੰਨੇ ਟਾਈਮ ਦੀ ਗਾਰੰਟੀ ਹੈ? ਜੇ ਗੱਲ ਕਰੀਏ ਸਿਸਟਮ ਦੀ, ਕਿੰਨੇ ਟਾਈਮ ਦੀ ਹੈ?
ਜਿਹੜਾ ਸਿਸਟਮ ਹੈ ਜੀ, ਉਹਦੀ ਇੱਕ ਸਾਲ ਦੀ ਵਾਰੰਟੀ ਹੈ ਜੀ ਤੇ ਬਕਟ ਦੀ ਛੇ ਮਹੀਨੇ ਦੀ ਵਾਰੰਟੀ ਹੈ ਜੀ।
ਠੀਕ ਹੈ ਜੀ। ਛੇ ਮਹੀਨਿਆਂ ਦੀ।
ਜੀ, ਜੇ ਡੀਆਰ ਨਹੀਂ ਯੂਜ਼ ਕਰਨੀ, ਚੈਨ ਲੱਥ ਜਾਊਗੀ ਜੀ।
ਤੇ ਇਹ ਕਿੰਨੇ ਫੁੱਟ ਤੋਂ ਜੀ ਚੈਨ ਲੱਥ ਜਾਏਗੀ?
ਹਾਂਜੀ,
ਦੋਨੇ ਕੰਮ ਲਏ ਜਾਣਗੇ, ਜਿਹੜੇ ਕਿ ਇਹ ਸੁਪਰ ਸੀਡਰ ਵੀ ਆ ਗਿਆ, ਰੋਟਾਵੀਟਰ ਵੀ ਬਣ ਜਾਂਦਾ ਜੀ ਇਹਦਾ।
ਰੋਟਾਵੇਟਰ ਵੀ ਬਣ ਜਾਂਦਾ ਜੀ।
ਮੰਨ ਲਓ
ਜ਼ਿਮੀਦਾਰ ਨੂੰ ਇੱਕੋ ਚੀਜ਼ 'ਚ ਆਪਾਂ ਚਾਰ ਚੀਜ਼ਾਂ ਦੇਤੀਆਂ ਜੀ।
ਹਾਂ, ਇਹ ਕੱਲਾ ਮਗਰ ਝੋਨਾ ਕੇਰੇਗੀ ਕਿ ਹੋਰ ਵੀ ਅਦਰ ਵੀ ਫਸਲ ਕੇਰੀ ਜਾ ਸਕਦੀ?
ਝੋ ਝੋਨਾ ਵੀ, ਦਾਲ ਵੀ, ਹਾਂਜੀ, ਮੂੰਗੀ, ਮਟਰ।
ਦਾਲ ਵੀ, ਮੂੰਗੀ ਹੋ ਗਈ ਇਹ।
ਇਹਦੇ ਵਿੱਚ ਸਾਡੇ ਕੋਲ ਦੋ ਮਾਡਲ ਆ ਜੀ, ਇੱਕ ਇਕਾਹਠ ਇੰਚੀ ਆ ਜਿਹਦੇ ਨਾਲ ਸਾਢੇ ਅੱਠ ਫੁੱਟ ਕਟਰ ਆਉਂਦਾ ਜੀ, ਇੱਕ ਆਪਣੇ ਕੋਲ ਸਾਢੇ ਸੱਤ ਫੁੱਟ ਨਾਲ ਛਪੰਜਾ ਇੰਚੀ ਆ ਜੀ।
ਅੱਛਾ ਜੀ, ਠੀਕ ਹੈ ਜੀ। ਇਹ ਛਪੰਜਾ ਇੰਚੀ ਚ ਮੰਨ ਉਹਦੇ ਅੱਠ ਫੁੱਟ ਕਟਰ ਆਇਆ ਜੀ, ਉਹ ਸਾਢੇ ਅੱਠ।
ਇਹ ਛਪੰਜਾ ਇੰਚੀ ਆ ਜੀ, ਉਹ ਸਾਢੇ ਅੱਠ ਫੁੱਟ ਕਟਰ ਆਉਂਦਾ ਜੀ।
ਮੰਨ ਲਓ ਬਹੁਤ ਵੱਡਾ ਰੀਪਰ ਹੋ ਗਿਆ ਸਾਢੇ ਅੱਠ,
ਉਹ ਵੱਡੇ ਟਰੈਕਟਰ ਹੈ ਜੀ, ਇਹ ਪੰਜਾਹ ਪਚਵੰਜਾ ਐਚ ਪੀ ਟਰੈਕਟਰ ਚਲਾਏਗਾ, ਉਹ ਪੈਂਹਠ ਐਚ ਪੀ ਟਰੈਕਟਰ ਚਲਾਊਗਾ।
ਉਹ ਪੈਂਹਠ ਐਚ ਪੀ ਦੇ ਆ। ਤੇ ਪੂਰੀ ਜਾਣਕਾਰੀ ਲੈਣੇ ਕੀ ਪ੍ਰਾਈਸ ਚ ਹੈ, ਕੀ ਕੀ ਕੰਮ ਕਰਦੀ ਹੈ। ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਤੇ ਬਾਈ ਜੀ, ਜੇ ਆਪਾਂ ਇਹਦੀ ਗੱਲ ਕਰੀਏ, ਇਹ ਇਹਨੂੰ ਕਹਿੰਦੇ ਕੀ ਨੇ? ਪਹਿਲਾਂ ਆਪਾਂ ਵੈਸੇ ਸਿੰਪਲ ਪੰਜਾਬੀ ਚ ਕਹਿੰਦੇ ਵੱਟਾਂ ਪੋਚਣ ਵਾਲੀ ਮਸ਼ੀਨ ਕਹਿ ਦਿੰਦੇ ਆ।
ਇਹਦਾ ਨਾਂ ਜੀ ਰਿਜ ਮੇਕਰ ਰੱਖਿਆ ਜੀ ਆਪਾਂ।
ਠੀਕ ਹੈ ਜੀ।
ਇਹ ਵੱਟ ਬਣਾਉਣ ਦੇ ਕੰਮ ਵੀ ਆਉਂਦੀ ਹੈ ਤੇ ਵੱਟ ਲੇਪਣ ਦੇ ਕੰਮ ਵੀ ਆਉਂਦੀ ਹੈ ਜੀ।
ਠੀਕ ਹੈ ਜੀ। ਜੇ ਆਪ ਅੱਛਾ ਜੀ, ਬਲੇਡ ਲੱਗ ਰਿਹਾ।
ਦੇਖੋ, ਇੱਧਰ ਬਲੇਡ ਲੱਗੇ ਹੋਏ ਆ ਜੀ। ਹਾਂਜੀ, ਇੱਧਰ ਬਲੇਡ ਹੈ।
ਇਹ ਕਿੰਨੇ ਬਲੇਡ ਲੱਗ ਰਹੇ ਆ ਜੀ ਇਹਨੂੰ?
ਇਹ
ਕਿੰਨੇ ਇੰਚੀ ਦੇ ਲੱਗਦੇ ਕਿ ਕੋਈ?
ਇਹ ਇਹ ਆਪਣੀ ਮੈਨੂਫੈਕਚਰਿੰਗ ਹੀ ਹੈ ਬਲੇਡ ਦੀ ਸਾਰੀ। ਇਹ 'ਚ ਬਾਰਾਂ ਬਲੇਡ ਨੇ ਟੋਟਲ, ਮਲਟੀ ਗੇਅਰ ਆ ਇਹਦੇ 'ਚ ਸਾਰਾ।
ਅੱਛਾ ਜੀ, ਠੀਕ ਹੈ ਜੀ।
ਇੱਕ ਗੇਅਰ ਆ ਲੱਗਾ ਹੋਇਆ, ਇੱਕ ਗੇਅਰ ਇਹ ਲੱਗਾ ਹੋਇਆ ਵਾ।
ਠੀਕ ਹੈ ਜੀ। ਠੀਕ ਹੈ ਜੀ। ਜੇ ਆਪਾਂ
ਹਾਂਜੀ, ਇਹ ਮੇ ਵੱਟ ਬਣਾਉਣ ਦੇ ਕੰਮ ਤੇ ਮਿੱਟੀ ਲੇਪਣ ਦੇ ਕੰਮ ਆਉਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹਦੀ ਅਸੀਂ ਐਮ ਆਰ ਪੀ ਵੈਸੇ ਰੱਖੀ ਹੋਈ ਹੈ ਦੋ ਲੱਖ ਪਝੱਤਰ ਹਜ਼ਾਰ ਰੁਪਈਆ, ਮੇਲਾ ਡਿਸਕਾਊਂਟ ਦਸ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਅੱਛਾ ਜੀ।
ਇਹ ਅਗਲੇ ਟਾਈਮ ਦੇ ਵਿੱਚ ਆਉਣ ਦੇ ਅਗਲੇ ਟਾਈਮ ਦੇ ਵਿੱਚ ਇਹ ਸਬਸਿਡੀ ਚ ਅਪਰੂਵ ਹੋਊਗੀ ਜੀ।
ਸਬਸਿਡੀ ਵੀ ਅਪਰੂਵਡ ਹੋ ਜਾਏਗੀ।
ਹਾਂਜੀ, ਸਬਸਿਡੀ ਅਪਰੂਵ ਹੋਊਗੀ। ਜਿੱਦਾਂ ਹੁਣ ਦੇਖੋ, ਤੁਸੀਂ ਵੱਟ ਬਣਾਉਣੀ ਹੈ ਨਾ, ਆਹ ਦੋਵੇਂ ਓਪਨ ਆ, ਇਹ ਵੱਟ ਬਣਾਊਗੀ।
ਹਾਂਜੀ,
ਜਦੋਂ ਜਿਹੜੀ ਇੱਥੋਂ ਖੋਲ ਦਾਂਗੇ ਆਪਾਂ, ਲੱਥ ਜੂਗੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਿੰਗਲ ਜਿਹੜੀ ਵੱਟ ਚਿਪਰੇਗੀ ਨਾਲ, ਇਹ ਲੇਪ ਲਾਊਗੀ ਨਾਲ।
ਅੱਛਾ ਜੀ।
ਇਹ ਟਰੈਕਟਰ ਆਪਰੇਟਡ ਆ ਜੀ ਬਾਈ, ਇਹ ਚਾਲੀ, ਪੰਤਾਲੀ, ਪੰਜਾਹ ਐਚ ਪੀ ਟਰੈਕਟਰ ਵੀ ਚਲਾਊਗਾ ਇਹਨੂੰ ਵਧੀਆ।
ਮੰਨ ਲਓ ਵੀਰੇ ਇਹਦੇ ਵਿੱਚ, ਠੀਕ ਹੈ, ਚਾਲੀ ਪੰਤਾਲੀ ਐਚ ਪੀ ਵੀ ਚਲਾ ਲੇਗਾ, ਕੋਈ ਲੋਡ ਵਾਲੀ ਗੱਲ ਨਹੀਂ।
ਹਾਂਜੀ, ਕੋਈ ਦਿੱਕਤ ਨਹੀਂ ਹੈਗੀ, ਲੋਡ ਵਾਲਾ ਕੰਮ ਨਹੀਂ ਹੈਗਾ ਜੀ ਇਹ 'ਚ।
ਇਹਦਾ ਵੀਰੇ ਕੋਈ ਸਰਵਿਸ ਵਗੈਰਾ ਦੀ ਗੱਲ ਕਰੀਏ, ਜੇ ਮੰਨ ਲਓ ਵੀ।
ਸਰਵਿਸ ਬਾਈ ਜੀ, ਇਹ ਇਹਦੀ ਕੋਈ ਕੰਪਲੇਂਟ ਹੈ ਨਹੀਂ ਆ। ਅਸੀਂ ਚਾਰ ਸਾਲ ਤੋਂ ਟਰਾਇਲ ਕਰ ਰਹੇ ਹਾਂ।
ਅੱਛਾ ਜੀ, ਚਾਰ ਸਾਲ ਹੋ ਗਏ ਟ੍ਰਾਇਲ ਕਰਦੇ ਨੂੰ।
ਹਾਂਜੀ, ਕੋਈ ਦਿੱਕਤ ਨਹੀਂ ਆ ਰਹੀ ਇਹਦੇ 'ਚ।
ਠੀਕ ਹੈ ਜੀ। ਇਹਦੀ ਪਾਰਟਸ ਵਗੈਰਾ ਜਿਵੇਂ ਮੰਨ ਲਓ ਚੇਂਜਿੰਗ ਕਰਨੇ ਪੈਂਦੇ ਹੋਣ?
ਤੇ ਬਾਕੀ ਪਾਰਟਸ ਈਜ਼ੀ ਅਵੇਲੇਬਲ ਹੈ ਜੀ, ਆਪਣੇ ਹਰ ਇੱਕ ਸ਼ਹਿਰ ਦੇ ਵਿੱਚ ਡੀਲਰ ਨੇ, ਪੰਜਾਬ, ਹਰਿਆਣਾ, ਹਰ ਇੱਕ ਸ਼ਹਿਰ ਹਰ ਇੱਕ ਸ਼ਹਿਰ ਦੇ ਵਿੱਚ ਡੀਲਰ ਨੇ ਸਾਡੇ, ਪਾਰਟਸ ਅਵੇਲੇਬਲ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ।
ਤੇ ਇਹਦੇ 'ਚ ਕੋਈ ਵੈਸੇ ਅਸੀਂ ਖੁਦ ਚਾਰ ਸਾਲ ਤੋਂ ਟਰਾਇਲ ਹੀ ਕਰ ਰਹੇ ਹਾਂ ਮਾਰਕੀਟ 'ਚ ਲਿਆਉਣ ਤੋਂ ਪਹਿਲਾਂ, ਵਧੀਆ ਚੱਲ ਰਹੀ, ਕੋਈ ਕੰਪਲੇਂਟ ਨਹੀਂ ਹੈਗੀ ਇਹਦੇ 'ਚ।
ਜੇ ਆਮ ਨਾ ਜ਼ਿਮੀਂਦਾਰਾਂ ਨੂੰ ਜਿਵੇਂ ਦਿੱਕਤ ਆਉਂਦੀ ਰੋਟਾਵੀਟਰ ਦੇ ਅੰਦਰ ਵੀ ਪਾਣੀ ਵੜ ਜਾਂਦਾ, ਸੀਲਾਂ ਵਗੈਰਾ ਹਨਾ ਲੀਕ ਜਾਂਦੀਆਂ, ਇਹਦੇ ਮੰਨ ਲਓ ਚੱਲਣਾ ਹੀ ਇਹਨੇ ਤਾਂ ਗਾਰੇ ਜਾਂ ਰਾਤ ਦਿਨ ਹਨਾ।
ਬਾਈ ਸੀਲਡ ਆ, ਪੂਰਾ ਸੀਲਡ ਆ। ਜਿੱਦਾਂ ਕਹਿੰਦੇ ਨਾ ਫੋਨ ਵਾਟਰਪ੍ਰੂਫ ਆ, ਇਹ ਵਾਟਰਪ੍ਰੂਫ ਆ ਜੀ, ਕੋਈ ਦਿੱਕਤ ਨਹੀਂ ਆਉਂਦੀ ਇਹਦੇ 'ਚ।
ਅੱਛਾ ਜੀ।
ਹਾਂਜੀ, ਪਾਣੀ
ਗੇਅਰ ਬਾਕਸ ਵਗੈਰਾ ਇਹਨਾਂ ਦਾ ਆਪਦਾ ਜੀ ਕੰਪਨੀ ਦਾ, ਮੰਨ ਲਓ Garbaz ਕੰਪਨੀ ਦਾ ਜੀ?
ਸਾਰੀ ਖੁਦ ਦੀ ਮੈਨੂਫੈਕਚਰਿੰਗ ਹੈ ਜੀ।
ਠੀਕ ਹੈ ਜੀ। ਕਿੰਨੇ ਸਾਲ ਦੀ ਜਿਹੜੀ ਗਾਰੰਟੀ ਵਾਰੰਟੀ ਜਿਹੜੀ ਮਿਲਦੀ ਹੈ ਜੀ ਕੰਪਨੀ?
ਇਹ ਛੇ ਮਹੀਨੇ ਦੀ ਗਾਰੰਟੀ ਵਾਰੰਟੀ ਦੇਣ ਦੇ ਆਪਾਂ।
ਛੇ ਮਹੀਨਿਆਂ ਦੀ ਹੁੰਦੀ ਹੈ ਜੀ।
ਹਾਂਜੀ,
ਉਹਦੇ ਵਿੱਚ ਪਾਰਟਸ ਬਦਲ ਕੇ ਦਿੱਤਾ ਜਾਂਦਾ ਜਾਂ
ਛੇ ਮਹੀਨੇ ਦੇ ਵਿੱਚ ਪਾਰਟਸ ਚੇਂਜ ਕਰਕੇ ਦੇਵਾਂਗੇ ਜੀ ਆਪਾਂ।
ਚੇਂਜ ਕਰਕੇ ਦਓਗੇ?
ਹਾਂਜੀ
ਤੇ ਇਹਦਾ ਪ੍ਰਾਈਸ ਤੁਸੀਂ ਦੱਸਤਾ ਹਨਾ, ਆਪਣੇ ਹਰ ਇੱਕ ਡੀਲਰਸ਼ਿਪ ਤੇ ਅਵੇਲੇਬਲ ਹੈ ਜੀ ਜੇ ਪੰਜਾਬ 'ਚ ਗੱਲ ਕਰੀਏ?
ਜੀ। ਬਸ ਜੀ, ਆਪਣੇ ਆਪਾਂ ਪ੍ਰੋਡਕਸ਼ਨ ਸਟਾਰਟ ਕੀਤੀ ਹੋਈ ਹੈ ਜੀ, ਹੁਣ ਆਪਣੇ ਹਰ ਇੱਕ ਡੀਲਰਸ਼ਿਪ ਤੇ ਅਵੇਲੇਬਲ ਹੋਊਗਾ ਈਜ਼ੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਸਪੇਅਰ ਪਾਰਟ ਵੀ ਈਜ਼ੀ ਅਵੇਲੇਬਲ ਮਿਲੇਗਾ, ਮਸ਼ੀਨ ਵੀ ਈਜ਼ੀ ਅਵੇਲੇਬਲ ਮਿਲੇਗੀ।
ਇਹਦੇ ਚੱਕਰ ਵਗੈਰਾ ਜਿਹੜੇ ਹਰ ਇੱਕ ਟਰੈਕਟਰ ਤੇ ਮੈਚ ਹੋ ਕੇ ਹੁੰਦੇ ਮਗਰੋਂ ਕਿ?
ਇਹ ਮਲਟੀ ਸਪੀਡ ਹੈ ਜੀ। ਹਾਂਜੀ, ਇਹ ਟਰੈਕਟਰ ਦੇ ਹਿਸਾਬ ਨਾਲ ਹੀ ਆ ਜੀ।
ਠੀਕ ਹੈ ਜੀ। ਮੰਨ ਲਓ ਪਹਿਲਾਂ ਹੀ ਕੰਪਨੀ ਜਿਹੜੀ ਐਡਜਸਟ ਕਰਕੇ ਦੇਵੇਗੀ ਆਪਾਂ ਨੂੰ।
ਦੇਗੀ ਜੀ। ਹਾਂਜੀ,
ਮੰਨ ਲਓ ਜੇ ਅਰਜਨ ਤੇ ਚਲਾਉਣਾ ਤਾਂ ਅਰਜਨ ਦਾ ਕਹਿ ਕੇ ਲਵਾਉਣਾ ਪਏਗਾ, ਮੰਨ ਲਓ ਸਿਸਟਮ ਹੋਏਗਾ ਨਾ ਕੰਪਨੀ ਦਾ।
ਬਿਲਕੁਲ ਜੀ, ਲਓ, ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਵਿੱਚ ਜੈਕ ਵਗੈਰਾ ਇਹ ਵੀ Garbaz ਕੰਪਨੀ ਦਾ ਆਪਦਾ ਹੀ ਲੱਗਾ ਹੋਇਆ ਜੀ?
ਇਹ ਖੁਦ ਦੀ ਮੈਨੂਫੈਕਚਰਿੰਗ ਜੀ, ਕੁਛ ਵੀ ਲੱਗਾ
ਮੰਨ ਲਓ ਸਾਰਾ ਇਹ ਜਿਹੜਾ ਨਟ ਨਟ ਦੀ ਗੱਲ ਕਰੀਏ ਅੰਦਰ ਹੀ ਕੰਪਨੀ ਦੇ ਅਸੈਂਬਲ ਹੁੰਦਾ ਜੀ।
ਅਸੈਂਬਲ ਹੁੰਦਾ ਜੀ।
ਤੇ ਇਹਦੇ ਵਿੱਚ ਵੀਰੇ ਮੰਨ ਲਓ ਆਪਾਂ ਪੰਜ ਸਾਲ ਚਲਾ ਲਿਆ, ਸੱਤ ਸਾਲ ਚਲਾ ਲਿਆ ਹਨਾ, ਇਹਦੀ ਰਿਪੇਅਰ ਕੀ ਕੀ ਚੀਜ਼ ਰਿਪੇਅਰ ਹੁੰਦੀ ਉਸ ਤੋਂ ਬਾਅਦ ਵੇਖਿਆ ਜਾਵੇ?
ਬਾਈ ਇਹਦੇ ਵਿੱਚ ਤੇ ਇੱਕ ਇਹ ਦੰਦ ਚੇਂਜ ਹੋਣਗੇ।
ਇਹ ਵਾਲੇ ਜੀ?
ਹਾਂਜੀ, ਬਾਕੀ ਗੇਅਰ ਜਾਂਦਾ ਨਹੀਂ ਕਿਤੇ, ਗੇਅਰ ਨੂੰ ਹੁੰਦਾ ਕੁਛ ਨਹੀਂ, ਕੋਈ ਕੰਪਲੇਂਟ।
ਠੀਕ ਹੈ ਜੀ। ਅੱਛਾ, ਗੇਅਰ ਨਹੀਂ ਜਾਂਦਾ, ਗੇਅਰ ਤਾਂ ਆਲਮੋਸਟ ਨਹੀਂ ਮਰਦਾ ਜੀ, ਬਸ ਸਿਰਫ ਇੱਕ ਸਰਵਿਸ ਦੇ ਵੇਖਿਆ ਜਾਵੇ ਸਿਰਫ ਇੱਕ ਆਹ ਚੀਜ਼ ਪਲੇਟ ਗਈ।
ਹਾਂਜੀ ਹਾਂਜੀ, ਇਹ ਦੰਦ ਕੇ ਤਾਂ ਪਲੇਟ ਚੇਂਜ ਹੋ। ਹਾਂਜੀ,
ਇਹ ਵੀ ਸਿਰਫ ਇਹਦੇ ਵਿੱਚ ਕੰਮ ਇਹ ਕਰੇਗੀ ਵੀਰੇ ਵੱਟਾਂ ਪੋਚਣ ਦਾ ਹਨਾ, ਵੱਟਾਂ ਬਣਾਉਣ ਦਾ ਵੀ ਕਰੇਗੀ, ਮੰਨ ਲਓ ਜਿਹੜੀ ਵੱਟ ਨੂੰ ਸਫਾਈ ਕਰੇਗੀ ਹਨਾ, ਜਿਵੇਂ ਆਪਾਂ ਚੱਲਦੀਆਂ ਵੇਖੀਆਂ ਹੀ ਨੇ, ਪਲਸਤਰ ਕਰੇਗੀ।
ਵੱਟਾ ਬਣਾਉਣ ਦਾ ਤੇ ਵੱਟਾ ਪੋਚਣ ਸਫਾਈ ਕਰੂਗੀ, ਬਿਲਕੁਲ ਜੀ, ਜਿਵੇਂ ਆਪਾਂ ਕਹਿੰਦੇ ਪੰਜਾਬੀ ਚ ਪਲਸਤਰ ਕਰੂਗੀ ਵੱਟ ਨੂੰ।
ਹਾਂ।
ਹਾਂਜੀ,
ਤੇ ਇਹਦੀ ਗਾਰੰਟੀ ਵਾਰੰਟੀ ਵੀ ਦੱਸਦੀ। ਇਹਦਾ ਮੰਨ ਲਓ ਇਹਦੇ ਵਿੱਚ ਜਿਹੜਾ ਸੀ ਐਲ ਪੈਂਦਾ ਜੀ, ਉਹ ਕਿੰਨੇ ਲੀਟਰ ਪੈ ਜਾਂਦਾ ਇਹਦੇ ਗੇਅਰ ਵਗੈਰਾ 'ਚ?
ਇਹ ਜੀ ਅਲੱਗ ਅਲੱਗ ਹੈ ਜੀ, ਇਹਦੇ ਚ ਤਿੰਨ ਲੀਟਰ ਪੈਂਦਾ ਜੀ, ਇਹਦੇ ਚ ਛੇ ਲੀਟਰ ਪੈਂਦਾ ਜੀ।
ਅੱਛਾ ਜੀ, ਠੀਕ ਹੈ ਜੀ। ਇਹਦੇ 'ਚ ਛੇ ਲੀਟਰ ਪੈਂਦਾ, ਇੱਧਰੋਂ ਹੀ ਆਪਰੇਟ ਹੁੰਦੀ ਹੈ ਨਾ, ਮੇਨ ਇੱਧਰੋਂ ਪੈਂਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਇਸ
ਇਹਦਾ ਜਿਹੜਾ ਵਜਨ ਵਗੈਰਾ ਉਹ ਕਿੰਨਾ ਕੁ ਹੈ ਜੀ?
ਵਜਨ ਬ੍ਰਦਰ ਇਹਦਾ ਹਜੇ ਆਪਾਂ ਥੋੜੀ ਅਟੈਚਮੈਂਟ ਲੱਗਣ ਵਾਲੀ ਆ, ਉਹ ਸਾਰੇ ਕਲੀਅਰ ਨਹੀਂ ਕੀਤੀ।
ਅੱਛਾ, ਅਟੈਚਮੈਂਟ ਲੱਗਣ ਵਾਲੀ ਹੈ।
ਹਾਂਜੀ,
ਕੀ ਕੀ ਲੱਗਣ ਵਾਲਾ ਵੀਰੇ ਵੇਖਿਆ ਜਾਵੇ?
ਜਿੱਦਾਂ ਹੁਣ ਟਰੈਕਟਰ ਦੀ ਹਿੱਚ ਚੇਂਜ ਹਿੱਚ ਵਾ, ਉਹ ਥੋੜੀ ਜਿਹੀ ਉਹ ਮੋਡੀਫਿਕੇਸ਼ਨ ਆ।
ਹਾਂਜੀ, ਠੀਕ ਹੈ ਜੀ।
ਵਜਨ ਦਾ ਹਜੇ ਤਾਂ ਕਲੀਅਰ ਨਹੀਂ ਕਰ ਸਕਦੇ ਕਿ ਗਵਰਨਮੈਂਟ ਦੇ ਰੂਲ ਦੇ ਹਿਸਾਬ ਨਾਲ ਆਪਾਂ ਪਾਸ ਕਰਾਉਣਾ ਹਜੇ ਉਸ ਹਿਸਾਬ।
ਅਜੇ ਪਾਸ ਕਰਾਉਣਾ, ਉਸ ਤੋਂ ਬਾਅਦ ਹੋ ਜਾਏਗਾ।
ਹਾਂਜੀ, ਉਹ ਦੱਸੋ
ਠੀਕ ਹੈ ਜੀ। ਮੰਨ ਲਓ ਇਹਦੀਆਂ ਟ੍ਰਾਇਲਾਂ ਮੰਨ ਲਓ ਚਾਰ ਸਾਲ ਹੋ ਗਏ ਤੁਹਾਨੂੰ ਚਲਾਉਂਦੇ ਨੂੰ, ਜੇ ਵੇਖਿਆ ਜਾਵੇ ਟ੍ਰਾਇਲ ਹੁੰਦੇ ਨੂੰ
ਸਾਰਾ, ਬਲਕਿ ਕੋਈ ਕੰਪਲੇਂਟ ਆਈ ਨਹੀਂ ਹੈਗੀ, ਰਿਪੇਅਰ ਨੇੜ ਕੋਈ ਨਹੀਂ ਹੈਗੀ, ਟੁੱਟ ਭੱਜ ਕੋਈ ਨਹੀਂ ਹੈਗੀ।
ਕੰਪਲੇਂਟ ਆਈ ਨਹੀਂ। ਇਹ ਜਿਹੜੇ ਚ ਟ੍ਰਾਇਲ ਹੁੰਦੇ ਵੀਰੇ ਜ਼ਿਮੀਂਦਾਰਾਂ ਤੋਂ ਲਏ ਜਾਂਦੇ ਨੇ ਕਿ ਉਹਨਾਂ ਦੀ ਮੰਨ ਲਓ ਰਿਵਿਊ ਲਈ ਜਾਂਦੀ ਹੈ ਨਾ?
ਬਿਲਕੁਲ ਬਿਲਕੁਲ, ਉਹਨਾਂ ਦੇ ਖੇਤਾਂ 'ਚ ਹੁੰਦੇ ਜੀ, ਅਸੀਂ ਕਸਟਮਰ ਨੂੰ ਦੇ ਦਿੰਦੇ ਹਾਂ, ਖੁਦ ਚਲਾਉਂਦਾ ਜੀ ਉਹ।
ਠੀਕ ਹੈ ਜੀ। ਉਸੇ ਤਰ੍ਹਾਂ ਹੀ ਮੰਨ ਲਓ ਆਪਣੇ ਸਾਰੇ ਇੰਪਲੀਮੈਂਟ ਹੀ ਆਏ ਨੇ ਨਾ Garbaz ਕੰਪਨੀ ਦੇ, ਥੋੜਾ ਥੋੜਾ ਇਹਨਾਂ ਬਾਰੇ ਵੀ ਸਾਨੂੰ ਥੋੜੀ ਦੱਸ ਦਿਓ ਤੇ ਆਪਾਂ।
ਬਿਲਕੁਲ ਜੀ। ਇਹ ਸ਼ੂਗਰ ਕੈਨ ਮੀਟਰ ਹੈ ਜੀ,
ਅੱਛਾ, ਇਹ ਕਾਹਦੇ ਚ ਯੂਜ਼ ਹੁੰਦਾ ਜੀ ਵੇਖਿਆ ਜਾਵੇ?
ਇਹ ਗੰਨੇ ਦੀ ਗੁਦਾਈ ਵਾਸਤੇ ਹੈ ਜੀ, ਮੇਨ ਫੋਕਸ ਗੰਨੇ ਦੀ ਗੁਦਾਈ ਵਾਸਤੇ ਹੈ ਜੀ।
ਗੰਨੇ ਦੀ, ਸਪੈਸ਼ਲ ਗੰਨੇ ਲਈ। ਠੀਕ ਹੈ ਜੀ।
ਕੁਛ ਹੁਣ ਸਬਜ਼ੀ 'ਚ ਵੀ ਯੂਜ਼ ਕਰਨ ਲੱਗ ਪਏ ਆ, ਜਿਹੜੇ ਜ਼ਿਮੀਂਦਾਰ ਭਰਾ ਸਬਜ਼ੀ ਲਾਉਂਦੇ ਆ, ਉਹਦੇ 'ਚ ਵੀ ਯੂਜ਼ ਕਰਨ ਲੱਗ ਪਏ ਇਹਨਾਂ ਨੂੰ।
ਹਾਂਜੀ, ਇਹਦੀ ਜਿਹੜੀ ਵੀਰੇ ਦੂਰੀ ਉਹ ਕਿੰਨੀ ਕੁ ਹੈ?
ਇਹ ਬਾਈ ਚੌਦਾਂ ਇੰਚ ਦੀ ਹੈ ਜੀ, ਚੌਦਾਂ ਸੋਲਾਂ ਐਡਜਸਟੇਬਲ ਹੈ ਜੀ, ਚੌਦਾਂ ਸੋਲਾਂ ਇੰਚ ਜਿੱਥੇ ਮਰਜ਼ੀ ਕਰ ਲਓ ਜੀ।
ਚੌਦਾਂ ਇੰਚ ਦੇ ਪਾਣੇ ਦੇ ਅੰਦਰ ਚੱਲੇਗਾ ਹੀ ਚੱਲੇਗਾ। ਅੱਛਾ, ਉਹ ਤੁਸੀਂ ਕਰ ਸਕਦੇ ਜੀ, ਐਡਜਸਟੇਬਲ ਹੈ ਚੌਦਾਂ ਸੋਲਾਂ ਹਨਾ।
ਹਾਂਜੀ ਬਿਲਕੁਲ ਜੀ।
ਇਹ ਇਹਦਾ ਪ੍ਰਾਈਸ ਵਗੈਰਾ ਕੀ ਰਹਿਣ ਵਾਲਾ ਜੀ? ਮੇਲੇ ਤੋਂ ਇਲਾਵਾ ਹੀ ਤੁਸੀਂ ਦੱਸ ਦਿਓ ਪ੍ਰਾਈਸ, ਕਿਉਂਕਿ ਐ ਨਾ ਮੇਲੇ ਤੋਂ
ਇਹ ਇਹਦਾ ਬਾਈ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਾ ਜੀ।
ਇੱਕ ਲੱਖ ਪੈਂਤੀ ਹਜ਼ਾਰ ਦਾ ਇਹ ਪੈ ਜਾਏਗਾ। ਇਹਦੇ ਉੱਤੇ ਸਬਸਿਡੀ ਵਗੈਰਾ ਅਪਰੂਵਡ ਹੈ ਗਵਰਨਮੈਂਟ ਵੱਲੋਂ ਜੀ?
ਹਾਂਜੀ ਹਾਂਜੀ, ਸਾਡਾ ਪਾਸ ਹੈ ਜੀ, ਸੀ ਆਰ ਐਮ ਸਮੈਮ ਸੀ ਵੀ ਇਹਦੇ ਚ ਪਾਸ ਹੈ ਜੀ।
ਠੀਕ ਹੈ ਜੀ। ਉਸੇ ਤਰੀਕੇ ਦਾ ਆਪਣਾ ਰੋਟਾਵੀਟਰ ਆ ਗਿਆ ਜੀ।
ਹਾਂਜੀ, ਇਹ ਆਪਣਾ ਰੋਟਾਵੇਟਰ ਆ ਗਿਆ ਜੀ।
ਹਾਂਜੀ, ਤੇ ਰੋਟਾਵੀਟਰ ਕਿੰਨੇ ਫੁੱਟ 'ਚ ਬਣਾ ਰਹੇ ਆ ਜੀ ਆਪਾਂ?
ਰੋਟਾ ਰੋਟਾਵੇਟਰ ਦਾ ਸਾਡਾ ਹੈਵੀ ਡਿਊਟੀ ਹੈ ਜੀ। ਤੁਸੀਂ ਹੋਰ ਵੀ ਦੇਖੋਗੇ, ਰੋਟਾਵੇਟਰ ਸਾਡਾ ਅਲੱਗ ਆ, ਥੋੜਾ ਹੈਵੀ ਆ ਸਾਰਿਆਂ ਦੇ ਨਾਲੋਂ।
ਹਾਂਜੀ, ਠੀਕ ਹੈ ਜੀ।
ਇਹ ਆ
ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ ਤੱਕ ਆਪਣੀ ਮੈਨੂਫੈਕਚਰਿੰਗ ਹੈ?
ਅਸੀਂ ਤਿੰਨ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ ਰੋਟਾਵੇਟਰ ਬਣਾਉਂਦੇ ਹਾਂ ਜੀ, ਬਾਰਾਂ ਫੁੱਟ ਤੱਕ ਰੋਟਾਵੇਟਰ।
ਠੀਕ ਹੈ, ਤਿੰਨ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ। ਤੇ ਪ੍ਰਾਈਸ ਵਗੈਰਾ ਕੀ ਹੈ ਜੀ ਇਸ ਦਾ?
ਇਹ ਅੱਠ ਫੁੱਟ ਦਾ ਜੀ ਇੱਕ ਲੱਖ ਤੀਹ ਹਜ਼ਾਰ ਦਾ ਜੀ।
ਇੱਕ ਲੱਖ ਤੀਹ ਹਜ਼ਾਰ ਦਾ ਜੀ।
ਇਹ ਸਟੋਰ ਰੀਪਰ ਹੈ ਜੀ ਆਪਣਾ,
ਹਾਂਜੀ, ਇਹਦੀ ਜੇ ਗੱਲ ਕਰੀਏ ਨਾ,
ਇਹ ਸਾਢੇ ਸੱਤ ਫੁੱਟ ਕਟਰ ਹੈ ਜੀ।
ਸਾਢੇ ਸੱਤ ਫੁੱਟ ਕਟਰ ਕਟਰ ਹੈ।
ਹਾਂਜੀ, ਮਾਰਕੀਟ ਦੇ ਵਿੱਚ ਅੱਠ ਸੱਤ ਫੁੱਟ ਕਟਰ ਆਉਂਦਾ।
ਠੀਕ ਹੈ ਜੀ।
ਸਾਡੇ ਕੋਲ ਦੋ ਮਾਡਲ ਆ ਜੀ ਇਹਦੇ ਵਿੱਚ। ਰੇਟ ਅਸੀਂ ਲਿਖਿਆ ਹੋਇਆ, ਮੇਲਾ ਡਿਸਕਾਊਂਟ ਕਰਕੇ ਰੇਟ ਦਿਖਾ ਦਿਓ।
ਅੱਛਾ ਜੀ,
ਇਹਦੇ ਵਿੱਚ ਇਹ ਬਲੋਰ ਬਲੋਰ ਉਹ ਤੇ ਕੰਪਰੈਸ਼ਰ ਤੋਂ ਅਲੱਗ ਰੇਟ ਹੈ ਜੀ।
ਠੀਕ ਹੈ ਜੀ।
ਜੇ ਬਲੋਰ ਲੈਣਾ ਵਾ ਉਹ ਬਾਰਾਂ ਹਜ਼ਾਰ ਐਕਸਟਰਾ, ਜੇ ਕੰਪਰੈਸ਼ਰ ਲੈਣਾ ਵਾ ਉਹ ਅੱਠ ਹਜ਼ਾਰ ਐਕਸਟਰਾ।
ਠੀਕ ਹੈ, ਉਧਰ ਲੱਗਾ ਹੋਇਆ ਇਹ।
ਕੰਪਰੈਸ਼ਰ ਉਧਰ ਲੱਗਾ ਹੋਇਆ ਜੀ। ਇਹਦੇ ਵਿੱਚ ਸਾਡੇ ਕੋਲ ਦੋ ਮਾਡਲ ਆ ਜੀ, ਇੱਕ ਇਕਾਹਠ ਇੰਚੀ ਆ ਜਿਹਦੇ ਨਾਲ ਸਾਢੇ ਅੱਠ ਫੁੱਟ ਕਟਰ ਆਉਂਦਾ ਜੀ, ਇੱਕ ਆਪਣੇ ਕੋਲ ਸਾਢੇ ਸੱਤ ਫੁੱਟ ਨਾਲ ਛਪੰਜਾ ਇੰਚੀ ਆ ਜੀ।
ਅੱਛਾ ਜੀ, ਠੀਕ ਹੈ ਜੀ। ਇਹ ਛਪੰਜਾ ਇੰਚੀ ਚ ਮੰਨ ਉਹਦੇ ਅੱਠ ਫੁੱਟ ਕਟਰ ਆਇਆ ਜੀ, ਉਹ ਸਾਢੇ ਅੱਠ, ਮੰਨ ਲਓ ਬਹੁਤ ਵੱਡਾ ਰੀਪਰ ਹੋ ਗਿਆ ਸਾਢੇ ਅੱਠ,
ਇਹ ਛਪੰਜਾ ਇੰਚੀ ਹੈ ਜੀ, ਉਹ ਸਾਢੇ ਅੱਠ ਫੁੱਟ ਕਟਰ ਆਉਂਦਾ। ਉਹ ਵੱਡੇ ਟਰੈਕਟਰ ਹੈ ਜੀ, ਇਹ ਪੰਜਾਹ ਪਚਵੰਜਾ ਐਚ ਪੀ ਟਰੈਕਟਰ ਚਲਾਏਗਾ, ਉਹ ਪੈਂਹਠ ਐਚ ਪੀ ਟਰੈਕਟਰ ਚਲਾਊਗਾ।
ਉਹ ਪੈਂਹਠ ਐਚ ਪੀ ਤੇ ਆ ਗਿਆ ਜੀ।
ਹਾਂਜੀ,
ਤੇ ਜੇ ਗੱਲ ਕਰੀਏ ਵੀਰੇ, ਕੰਪਨੀ ਮੈਨੂੰ ਲੱਗਦਾ ਘੱਟ ਹੀ ਲਾ ਕੇ ਦੇ ਰਹੀ ਆ ਬਲੋਅਰ ਤੇ ਨਾ, ਇਹ ਇਹ ਆਪਣੀ ਕੰਪਨੀ ਲਾ ਕੇ ਦੇ ਰਹੀ।
ਇਹ ਸਰ ਔਨ ਡਿਮਾਂਡ ਹੈ ਜੀ।
ਅੱਛਾ ਜੀ, ਇਹ ਮੰਨ ਲਓ ਘੱਟਾ ਨਹੀਂ ਜਾਣ ਦਿੰਦੇ ਜੇ ਗੱਲ ਕਰੀਏ।
ਹਾਂ, ਕਸਟਮਰ ਦੀ ਡਿਮਾਂਡ ਹੈ ਇਸ ਟਾਈਮ ਮਾਰਕੀਟ ਦੇ ਵਿੱਚ। ਬਿਲਕੁਲ ਜੀ, ਡਰਾਈਵਰ ਸੇਫ ਰਹਿੰਦਾ ਜੀ, ਡਰਾਈਵਰ ਡਰਾਈਵਰ ਨੂੰ ਘੱਟਾ ਨਹੀਂ
ਇਹ ਇਕੱਲਾ ਵੀ ਅਵੇਲੇਬਲ ਹੋ ਜਾਂਦਾ, ਜਿਵੇਂ ਪੁਰਾਣੇ ਆਪਣੇ ਮਾਡਲ ਹੋਣਗੇ ਉਹਨਾਂ ਤੇ ਨਹੀਂ ਲੱਗਾ ਆਇਆ ਜੀ, ਜੇ ਕਿਸੇ ਨੇ ਲਵਾਉਣਾ ਹੋਵੇ ਹਨਾ ਵੀ ਤੁਸੀਂ ਫਿਟਿੰਗ ਕਰਕੇ ਦੇ ਦੋਗੇ ਉਹਨੂੰ, ਮੰਨ ਲਓ ਆਪਣੀ ਏਜੰਸੀ ਕਰ ਦੇਗੀ।
ਦੇ ਦਾਂਗੇ ਜੀ, ਉਹ ਹਾਂ ਲੱਗ ਜੂਗਾ ਜੀ। ਬਿਲਕੁਲ ਜੀ। ਇਹ ਆਪਣਾ ਸੁਪਰ ਸੀਡਰ ਹੈ ਜੀ।
ਅੱਛਾ ਜੀ,
ਇਹ ਆਪਣਾ ਸੁਪਰ ਸੀਡਰ ਆਪਾਂ ਛੇ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਬਣਾ ਰਹੇ ਹਾਂ।
ਠੀਕ ਹੈ ਜੀ।
ਹਾਂਜੀ,
ਤੇ ਬਲੇਡ ਵਗੈਰਾ ਕਿਹੜੇ ਲਾ ਰਹੇ ਆ ਵੀ ਜਿਵੇਂ ਨਾ ਅੱਜ ਕੱਲ੍ਹ ਆਪਦੇ ਨੇ, ਜਿਵੇਂ ਐਲ ਜੇ ਐਫ 'ਚ ਆ ਰਿਹਾ ਜਾਂ ਆਪਾਂ।
ਬਲੇਡ ਆਪਣਾ Garbaz ਦੇ ਹੈ ਜੀ, ਆਪ ਦੇ ਬਲੇਡ ਜੇ ਜੇ ਐਲ ਐਫ ਡਿਜ਼ਾਈਨ ਇਹਦਾ ਤੇ ਬਲੇਡ ਆਪਣਾ ਹੀ Garbaz ਦੇ ਜੀ।
ਅੱਛਾ ਜੀ, ਤੇ ਇਹ ਕਿੰਨੀਆਂ ਟੈਨਾਂ ਜੀ ਮਗਰਲੀ ਸਾਈਡ ਜੇ ਗੱਲ ਕਰੀਏ?
ਇਹ ਤੇਰਾਂ ਟੈਨ ਦਾ, ਅੱਠ ਫੁੱਟ ਚ ਤੇਰਾਂ ਟੈਨ ਆ, ਚੌਦਵੀਂ ਟੈਨ ਬਾਹਰ ਆ ਐਕਸਟਰਾ ਜੀ।
ਠੀਕ ਹੈ ਜੀ, ਠੀਕ ਹੈ, ਚੌਦਵੀਂ ਟੈਨ ਬਾਹਰ ਹੈ ਜੀ। ਇਹ ਆਪਣਾ ਮੰਨ ਲਓ ਕਿੰਨੇ ਫੁੱਟ ਤੱਕ ਅਪਰੂਵਡ ਹੈ ਜਿਹੜਾ ਗਵਰਨਮੈਂਟ ਵੱਲੋਂ ਸਬਸਿਡੀ?
ਕੋਰ
ਤੇ
ਸਾਡਾ ਜੀ ਨੌ ਫੁੱਟ ਤੱਕ ਅਪਰੂਵ ਆ ਜੀ।
ਨੌ ਫੁੱਟ ਤੱਕ ਅਪਰੂਵਡ ਹੈ।
ਹਾਂਜੀ, ਨੈਕਸਟ ਸੀਜ਼ਨ ਆਪਾਂ ਦਸ ਫੁੱਟ ਤੱਕ ਕਰਾਵਾਂਗੇ ਅਪਰੂਵ ਇਹਨੂੰ।
ਠੀਕ ਹੈ, ਦਸ ਫੁੱਟ ਤੱਕ ਕਰਾ ਲੈਣਾ। ਤੇ ਵੀਰੇ ਇਹਦਾ ਵਜਨ ਵਗੈਰਾ ਕਿੰਨਾ ਕੁ ਮੰਨ ਲਓ, ਕਿਉਂਕਿ ਸਾਰਿਆਂ ਨਾਲੋਂ ਪਹਿਲਾਂ ਲਿਫਟ ਦਾ ਖਤਰਾ ਹੁੰਦਾ ਕਿਸਾਨ ਨੂੰ ਵੀ ਟਰੈਕਟਰ ਦੇ ਉੱਤੇ।
ਠੀਕ ਹੈ ਜੀ। ਦੇਖੋ ਬਾਈ ਜੀ, ਲਿਫਟ ਜਿਹੜੀ ਹੁੰਦੀ ਆ ਨਾ, ਖਤਰਾ ਉਹਨੂੰ ਹੁੰਦਾ ਜਿਹੜਾ ਟੈਕਨੀਕਲ ਚੀਜ਼ ਨਾਲ ਬਣਿਆ ਨਾ ਹੋਵੇ, ਟੈਕਨੋਲੋਜੀ ਨਾਲ।
ਠੀਕ ਹੈ ਜੀ, ਟੈਕਨੋਲੋਜੀ ਨਾਲ ਨਾ ਬਣਿਆ ਹੋਵੇ।
ਹਾਂ, ਇਹ ਟੈਕਨੋਲੋਜੀ ਨਾਲ ਬਣਿਆ, ਇਹਨੂੰ ਲਿਫਟ ਨਾਲ ਕੋਈ ਨਹੀਂ ਹੁੰਦਾ। ਦੇਖੋ ਤੁਸੀਂ, ਸਾਡੀ ਟੈਂਕੀ ਪਿੱਛੇ ਆ, ਆਪਣਾ ਵਜਨ ਅਸੀਂ ਕੰਟਰੋਲ ਕੀਤਾ ਹੋਇਆ ਉਸ ਹਿਸਾਬ ਦੇ ਨਾਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਕੀ ਲੱਗਾ ਹੋਇਆ ਵੀਰੇ ਜੇ ਮੈਂ ਇਹਦੀ ਗੱਲ ਕਰਾਂ?
ਇਹ ਸੈਂਸਰ ਲੱਗਾ ਹੋਇਆ ਜੀ, ਜਦੋਂ ਦਾਣਾ ਦਾਣਾ ਖਾਦ ਮੁੱਕ ਜੇ, ਸੈਂਸਰ ਆਵਾਜ਼ ਚੱਲ ਪੈਂਦਾ ਜੀ।
ਇਹ ਮੰਨ ਲਓ ਜਦੋਂ ਦਾਣ ਦਾਣਾ ਅੰਦਰੋਂ ਖਤਮ ਹੋ ਗਿਆ ਜਾਂ ਆਪਣੀ ਬੀਜ ਖਾਦ ਖਤਮ ਹੁੰਦਾ,
ਆਪਣੇ ਜੀ ਇੱਕ ਇਹ ਆਪਣੇ ਆਪਣੇ ਇੱਕ ਚੀਜ਼ ਹੋਰ ਖਾਸੀਅਤ ਹੈ ਜੀ ਆਪਣੇ ਸੁਪਰ ਸੀਡਰ 'ਚ, ਅਸੀਂ ਡੀ ਐਸ ਆਰ ਨਾਲ ਲਾ ਕੇ ਦੇ ਰਹੇ ਹਾਂ ਜੀ।
ਦੱਸੋ ਜੀ। ਅੱਛਾ, ਵੀ ਉਹ ਵੀ ਮਸ਼ੀਨ ਲੈਣ ਦੀ ਲੋੜ ਕੋਈ ਨੀ ਗੀ, ਇਹ ਵੀ ਨਾਲ ਤੁਸੀਂ ਮੰਨ ਲਓ ਝੋਨੇ ਦੀ ਜਿਹੜੀ ਵੱਖਰੀ ਮਸ਼ੀਨ ਲੈਣੀ ਪੈਂਦੀ ਸੀ, ਡੇਢ ਕੁ ਲੱਖ ਮੈਨੂੰ ਲੱਗਦਾ ਹੁੰਦਾ ਲੱਗਦਾ, ਇੱਕ ਲੱਖ ਵੀਹ ਤੀਹ ਹਜ਼ਾਰ ਦੀ ਉਹ ਪੈਂਦੀ ਆ, ਉਹ ਵੀ ਵਿੱਚ ਹੀ ਮਿਲਦੀ ਹੈ ਮੰਨ ਕੇ ਚੱਲੋ।
ਲੋੜ ਨਹੀਂ ਹੈ, ਡੀ ਐਸ ਆਰ ਨਾਲ ਲਾ ਕੇ ਦੇ ਰਹੇ। ਹਾਂਜੀ ਹਾਂਜੀ, ਇਹ ਆਪਾਂ ਸੁਪਰ ਸੀਡਰ ਦੇ ਨਾਲ ਪੰਜਾਹ ਹਜ਼ਾਰ ਰੁਪਏ ਐਕਸਟਰਾ ਲਾ ਕੇ ਇਹ ਆਪਾਂ ਡੀ ਐਸ ਆਰ ਦੇ ਰਹੇ ਹਾਂ, ਜ਼ਿਮੀਦਾਰ ਮਲਟੀ ਕੰਮ ਲੈ ਸਕਦਾ ਹੈ।
ਹਾਂਜੀ, ਇਹ ਇਹਦਾ ਮੰਨ ਲਓ ਅਟੈਚਮੈਂਟ ਕੀ ਕੀ ਕਰਨੀ ਪਏਗੀ ਜੀ, ਮੰਨ ਲਓ ਜ਼ਿਮੀਦਾਰ ਨੇ ਲੈ ਵੀ ਲਈ ਨਾਲ?
ਬਾਈ ਜੀ ਬਸ ਚੈਨ ਕਵਰ ਕਰਨੀ ਹੈ ਜੇ ਆਪਾਂ ਇਹਨੂੰ, ਅਸੀਂ ਚੈਨ ਚੜਾਉਣੀ ਆ, ਉਹ ਵੇਖੋ ਜਿਵੇਂ ਆਹ ਚੈਨ ਲੱਗੀ ਹੋਈ ਹੈ।
ਅੱਛਾ ਜੀ, ਪਰਲੀ ਸਾਈਡ ਚੈਨ ਹੈ, ਚੈਨ ਚੜਾਉਣੀ ਹੈ।
ਦੇਖੋ, ਜੇ ਡੀ ਐਸ ਆਰ ਯੂਜ਼ ਕਰਨੀ ਆ ਤੇ ਚੈਨ ਚੈਨ ਕਵਰ ਹੋ ਜਾਣੀ ਆ, ਜੇ ਡੀ ਐਸ ਆਰ ਨਹੀਂ ਯੂਜ਼ ਕਰਨੀ ਚੈਨ ਲੱਥ ਜਾਊਗੀ ਜੀ।
ਹਾਂਜੀ, ਠੀਕ ਹੈ ਜੀ, ਚੈਨ ਲੱਥ ਜਾਏਗੀ।
ਹਾਂਜੀ,
ਦੋਨੇ ਕੰਮ ਲਏ ਜਾਣਗੇ, ਜਿਹੜੇ ਕਿ ਇਹ ਸੁਪਰ ਸੀਡਰ ਵੀ ਆ ਗਿਆ, ਰੋਟਾਵੀਟਰ ਵੀ ਬਣ ਜਾਂਦਾ ਜੀ ਇਹਦਾ।
ਰੋਟਾਵੇਟਰ ਵੀ ਬਣ ਜਾਂਦਾ ਜੀ।
ਮੰਨ ਲਓ
ਜ਼ਿਮੀਦਾਰ ਨੂੰ ਇੱਕੋ ਚੀਜ਼ 'ਚ ਆਪਾਂ ਚਾਰ ਚੀਜ਼ਾਂ ਦੇਤੀਆਂ ਜੀ,
ਹਾਂ, ਇਹ ਕੱਲਾ ਮਗਰ ਝੋਨਾ ਕੇਰੇਗੀ ਕਿ ਹੋਰ ਵੀ ਅਦਰ ਵੀ ਫਸਲ ਕੇਰੀ ਜਾ ਸਕਦੀ?
ਝੋ ਝੋਨਾ ਵੀ, ਦਾਲ ਵੀ, ਹਾਂਜੀ, ਮੂੰਗੀ, ਮਟਰ, ਛੋਲੇ ਸਾਰੇ।
ਦਾਲ ਵੀ, ਮੂੰਗੀ ਹੋ ਗਈ। ਠੀਕ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਆ ਗਿਆ ਜੀ Garbaz ਕੰਪਨੀ ਦਾ।
ਇਹ ਆਪਣਾ ਲੇਜ਼ਰ ਲੈਵਲਰ ਆ ਜੀ,
ਠੀਕ ਹੈ ਜੀ, ਇਹ ਕਿੰਨੇ ਫੁੱਟ ਤੱਕ ਆ ਗਿਆ ਜੀ ਆਪਣਾ?
ਆਪਣੇ ਕੋਲ ਜੀ ਦਸ ਫੁੱਟ ਤੱਕ ਲੇਜ਼ਰ ਲੈਵਲਰ ਆ ਜੀ ਜਿਹੜਾ।
ਠੀਕ ਹੈ ਜੀ। ਇੱਕ ਜਿਹੜਾ ਖੁੱਲਣ ਵਾਲਾ ਇਹ ਆਪਣੀ ਕੰਪਨੀ ਨੇ ਬਣਾਇਆ ਹਨਾ, ਜੈਕ ਵਾਲਾ,
ਹਾਂਜੀ, ਇਹੀ ਹੈ ਜੀ। ਦੇਖੋ, ਇਹ ਸੱਤ ਤੋਂ ਨੌ ਹੋ ਜਾਂਦਾ ਜੀ।
ਇਹ ਸੱਤ ਤੋਂ ਨੌ ਹੋ ਜਾਂਦਾ। ਤੇ ਇਹ ਜਿਹੜਾ ਫੰਕਸ਼ਨ ਹੈ Garbaz ਵਾਲਿਆਂ ਨੇ ਲਿਆਂਦਾ।
ਇਹਦੇ ਨਾਲ ਸਿਸਟਮ ਜਿਹਦਾ ਆਪਾਂ ਲੇਜ਼ਰ ਲੈਵਲਰ ਦਾ ਸਿਸਟਮ ਹੁੰਦਾ ਨਾ, ਉਹਦੇ ਨਾਲ ਇੱਕ ਛੋਟਾ ਸਿਸਟਮ ਅਲੱਗ ਲੱਗਦਾ ਜੀ, ਜਿਹੜਾ ਉਹਨੂੰ ਕੰਟਰੋਲ ਕਰਦੀ ਹੈ ਹਾਈਡ੍ਰੋਲਿਕ ਦੇ ਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹ ਵੀਰੇ ਸਿਸਟਮ ਵਗੈਰਾ ਦੀ ਕਿੰਨੇ ਟਾਈਮ ਦੀ ਗਾਰੰਟੀ ਹੈ? ਜੇ ਗੱਲ ਕਰੀਏ ਸਿਸਟਮ ਦੀ ਕਿੰਨੇ ਟਾਈਮ ਦੀ ਹੈ?
ਜਿਹੜਾ ਸਿਸਟਮ ਹੈ ਜੀ ਉਹਦੀ ਇੱਕ ਸਾਲ ਦੀ ਵਾਰੰਟੀ ਹੈ ਜੀ, ਤੇ ਬਕਟ ਦੀ ਛੇ ਮਹੀਨੇ ਦੀ ਵਾਰੰਟੀ ਹੈ ਜੀ।
ਠੀਕ ਹੈ ਜੀ, ਛੇ ਮਹੀਨਿਆਂ ਦੀ।
ਜੀ,
ਤੇ ਇਹ ਕਿੰਨੇ ਫੁੱਟ ਤੋਂ ਲੈ ਕੇ ਕਿੰਨੇ ਫੁੱਟ?
ਇਹ ਸੱਤ ਫੁੱਟ ਤੋਂ ਨੌ ਹੋ ਜਾਂਦੀ ਆ, ਉਹਦਾ ਆਪਣੇ ਕੋਲ ਸੱਤ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਆ ਜੀ।
ਅੱਛਾ ਜੀ, ਉਹ ਵੀ ਇਸੇ ਤਰ੍ਹਾਂ ਐਡਜਸਟੇਬਲ ਹੈਗੇ ਆ ਜੀ?
ਨਹੀਂ, ਉਹ ਐਡਜਸਟੇਬਲ ਨਹੀਂ ਹੈਗੀ, ਉਹ ਤਾਂ ਸੱਤ ਨੌ ਐਡਜਸਟੇਬਲ ਆ, ਜਿਹੜੀ ਅੱਠ ਤੋਂ ਦਸ ਐਡਜਸਟੇਬਲ ਹੋ ਜੂਗੀ।
ਠੀਕ ਹੈ ਜੀ, ਉਹ ਐਡਜਸਟੇਬਲ ਨਹੀਂ ਹੈਗੀ। ਤੇ ਜੇ ਗੱਲ ਕਰੀਏ ਵੀਰੇ ਇਹਨਾਂ ਦੇ ਜੈਕ ਵਗੈਰਾ, ਐ ਤਾਂ ਨਹੀਂਗਾ ਵੀ ਥੋੜਾ ਟਾਈਮ ਚੱਲ ਕੇ ਮੰਨ ਲਓ ਖਤਮ ਹੋ ਜਾਣਗੇ, ਕਿਉਂਕਿ ਤੁਹਾਨੂੰ ਪਤਾ ਵੀ ਜ਼ਿਮੀਦਾਰ ਨੇ ਕੀ ਕਰਨਾ, ਜਦੋਂ ਆਪਣਾ ਪਹਿਲਾ ਰਾਊਂਡ ਆ ਉਦੋਂ ਛੋਟਾ ਕਰ ਲੈਣਾ ਬਕਟ, ਕਿਉਂਕਿ ਲੋਡ ਜ਼ਿਆਦਾ ਹੁੰਦਾ ਨਾ।
ਨਹੀਂ ਨਹੀਂ ਬ੍ਰਦਰ, ਨਹੀਂ, ਜੈਕ ਦੀ ਆਪਣੀ ਸਾਲ ਦੀ ਵਾਰੰਟੀ ਹੈ ਜੀ, ਕੋਈ ਦਿੱਕਤ ਨਹੀਂ ਆਉਂਦੀ ਇਸ ਜੈਕ ਨੂੰ ਜੀ।
ਠੀਕ ਹੈ ਜੀ, ਜੈਕ ਦਿੱਕਤ ਨਹੀਂ ਆਉਂਦੀ। ਮੰਨ ਲਓ ਕੰਪਨੀ ਐਵੇਂ ਆ ਬਹੁਤ।
ਇਹ ਤੇ ਲੋਡ ਨਹੀਂ ਹੈਗਾ ਬਾਈ ਜੀ, ਜੈਕ ਤੇ ਕੋਈ ਲੋਡ ਨਹੀਂ ਹੈਗਾ, ਇਹਦੀ ਬਸ ਵਰਕਿੰਗ ਹੀ ਆ ਆਪਣਾ ਅੱਗੇ ਪਿੱਛੇ ਕਰਨ ਦੀ।
ਠੀਕ ਹੈ ਜੀ, ਲੋਡ ਨਹੀਂ ਹੈਗਾ, ਅੱਗੇ ਪਿੱਛੇ ਹੀ ਕਰਨਾ ਗੱਲਾਂ।
ਹਾਂਜੀ
ਤੇ ਬਾਕੀ ਸਾਰਾ ਇਹਦੇ ਵਿੱਚ ਕੀ ਦਿੱਤਾ ਹੈ? ਬੁਸ਼ ਵਗੈਰਾ ਦਿੱਤੇ ਹੈ ਜੀ ਮੰਨ ਲਓ ਇਹਦੇ ਵਿੱਚ
ਹਾਂਜੀ, ਇਹ ਚ ਸਲਾਈਡਾਂ ਪਾਈਆਂ ਹੋਈਆਂ ਜੀ।
ਸਲਾਈਡਾਂ।
ਹਾਂਜੀ, ਸਲਾਈਡਾਂ ਪਾਈਆਂ ਹੋਈਆਂ।
ਠੀਕ ਹੈ, ਸਲਾਈਡਾਂ ਨੇ। ਮੰਨ ਲਓ ਇਹ ਨਹੀਂਗਾ ਵੀ ਇੱਥੇ ਚੀਜ਼ ਆ ਉਹ ਹੋ ਜਾਏਗਾ, ਰਗੜ ਲੱਗ ਜਾਏਗੀ ਜਾਂ ਕੁਝ ਹੋਏਗਾ।
ਆਪਣਾ ਦੇਖੋ, ਇੱਥੋਂ ਮਗਰੋਂ ਆਪਾਂ ਡਬਲ ਬੈਰਿੰਗ ਕੀਤਾ ਹੋਇਆ ਇਹਨੂੰ।
ਆਹ ਵਾਲਾ ਜੀ।
ਹਾਂਜੀ, ਕਈ ਕਈ ਹੁਣ ਕੰਪਨੀਆਂ ਪਿੰਨਾਂ ਪਾ ਦਿੰਦੀਆਂ ਨੇ, ਉਹ ਪਿੰਨ ਵਾਲਾ ਕੰਮ ਨਹੀਂ ਹੈਗਾ, ਬੈਰਿੰਗ ਕਰਤੇ ਯੂਸੀ ਬੈਰਿੰਗ ਉਹਦੇ ਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਯੂਸੀ ਬੈਰਿੰਗ ਕਰਦੇ ਵੀ ਲਾਈਫ ਹੈ ਜਿਹੜੀ ਲੌਂਗ ਚੱਲੇ ਹਨਾ, ਵੀ ਇਹ ਨਹੀਂਗਾ ਜ਼ਿਮੀਂਦਾਰ ਤੰਗ ਹੋ ਜੇ ਵੀ ਸੰਦ ਲੈ ਲਿਆ ਦਿੱਕਤ ਆ ਜਾਏਗੀ ਉਹਨੂੰ ਨਾ ਕੋਈ।
ਹਾਂ ਹਾਂਜੀ,
ਤੇ ਵਾਈਬ੍ਰੇਸ਼ਨ ਵਗੈਰਾ ਕਿੰਨੀ ਕੁ ਹੈ ਵੀਰੇ ਆਪਣੇ?
ਵਾਈਬ੍ਰੇਸ਼ਨ ਬਿਲਕੁਲ ਨਹੀਂ ਹੈਗੀ, ਸਾਡੇ ਕਸਟਮਰ ਯੂਜ਼ ਕਰ ਰਹੇ ਨੇ, ਕਾਫੀ ਵਧੀਆ ਫੀਡਬੈਕ ਆ ਰਿਹਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇੱਦਾਂ ਹੀ ਸਾਡਾ ਬੇਲਰ ਆ, ਅਸੀਂ
ਅੱਛਾ ਜੀ, ਬੇਲਰ ਹੈ ਆਪਣਾ।
ਬੇਲਰ ਇਹ ਗੱਠਾਂ ਦੇ ਵਾਸਤੇ।
ਲਾਸਟ ਸੀਜ਼ਨ ਅਸੀਂ ਬੇਲਰ ਲਾਂਚ ਕੀਤਾ ਸੀ ਆਪਣਾ, ਇੱਕ ਸੌ ਦੋ ਪੀਸ ਸੇਲ ਕੀਤੇ ਅਸੀਂ।
ਠੀਕ ਹੈ ਜੀ। ਇੱਕ ਸੌ ਦੋ ਪੀਸ ਜਿਹੜੇ ਸੇਲ ਕਰ ਚੁੱਕੇ ਜੀ।
ਹਾਂ, ਸੇਲ ਕੀਤੇ ਆ ਮਾਰਕੀਟ ਦੇ ਵਿੱਚ।
ਠੀਕ ਹੈ ਜੀ।
ਕਸਟਮਰ ਤੋਂ ਤੁਸੀਂ ਵੀ ਫੀਡਬੈਕ ਲੈ ਸਕਦੇ ਹੋ, ਬਹੁਤ ਵਧੀਆ ਬੇਲਰ ਚੱਲਿਆ।
ਠੀਕ ਠੀਕ ਹੈ ਜੀ।
ਹਾਂਜੀ,
ਤੇ ਇਹ ਕਿਹੜੇ ਟਰੈਕਟਰ ਮਗਰ ਚੱਲ ਸਕਦਾ ਜੀ? ਕਿੰਨੇ ਐਚ ਪੀ ਤੱਕ ਚੱਲ ਸਕਦਾ?
ਇਹ ਪੰਜਾਹ ਤੋਂ ਪਲੱਸ ਚੱਲ ਸਕਦਾ ਜੀ।
ਪੰਜਾਹ ਪਲੱਸ ਚੱਲਦਾ।
ਜਿਹਨੇ ਰੀਪਰ ਚਲਾ ਲਿਆ, ਉਹਨੇ ਬੇਲਰ ਚਲਾ ਲੈਣਾ ਜੀ।
ਠੀਕ ਹੈ ਜੀ।
ਕੋਈ ਇਹ 'ਚ ਮਤਲਬ ਕਿ ਕੋਈ ਮੇਨਟੇਨੈਂਸ ਨਹੀਂ ਹੈਗਾ ਰੀਪਰ ਦਾ, ਮੇਨ ਕੋਈ ਕੰਪਲੇਂਟ ਨਹੀਂ ਹੈਗੀ।
ਮੇਨ ਦਿੱਕਤ ਨਹੀਂ ਆਉਂਦੀ ਮੰਨ ਕੇ ਚੱਲੋ। ਤੇ ਇਹਦੇ ਜਿਹੜੇ ਪਾਰਟਸ ਆ, ਹਰ ਇੱਕ ਆਪਣੇ ਡੀਲਰਸ਼ਿਪ ਤੇ ਅਵੇਲੇਬਲ ਹੋਣਗੇ?
ਅਵੇਲੇਬਲ ਜੀ, ਸਾਰੇ ਪਾਰਟਸ ਆਪਣੇ ਕੋਲ ਮਿਲਣਗੇ। ਪਹਿਲੀ ਗੱਲ ਤੇ ਇਹ 'ਚ ਆਪਾਂ ਨੂੰ ਕੋਈ ਕੰਪਲੇਂਟ ਨਹੀਂ ਹੈਗੀ, ਮੇਨਟੇਨੈਂਸ ਨਹੀਂ ਹੁੰਦੀ।
ਠੀਕ ਹੈ ਜੀ।
ਹਾਂ, ਜੇ ਚੱਲਣ ਤੋਂ ਬਾਅਦ ਜਿਹੜੇ ਜਿੱਦਾਂ ਟੋਕੀ ਵਗੈਰਾ ਚੇਂਜ ਕਰਨੇ ਪੈਂਦੇ ਆ, ਉਹ ਉਹ ਜ਼ਰੂਰ ਈਜ਼ੀ ਈਜ਼ੀ ਮਿਲ ਜਾਂਦੇ ਆ, ਆਪਣੇ ਡੀਲਰਸ਼ਿਪ ਤੇ ਸਾਰੇ ਹੈਗੇ ਆ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਮੰਨ ਲਓ ਪਤਾ ਕੀ ਹੈ ਜੀ, ਕਸਟਮਰ ਚੀਜ਼ ਕੋਈ ਵੀ ਮੰਨ ਲਓ ਤੁਹਾਡੀ Garbaz ਕੰਪਨੀ ਦੀ ਕੋਈ ਵੀ ਲੈ ਲਈ, ਸਾਰਿਆਂ ਨਾਲੋਂ ਪਹਿਲਾਂ ਕਸਟਮਰ ਇਹੀ ਚੀਜ਼ ਵੇਖਦਾ ਸਰਵਿਸ ਪਲੱਸ ਉਹਦੇ ਜਿਹੜੇ ਪਾਰਟਸ ਆ ਉਹ ਕਿੰਨੇ ਕੁ ਔਖੇ ਮਿਲਦੇ ਆ, ਸੌਖੇ ਮਿਲਦੇ ਨੇ ਤਾਂ ਕੰਮ।
ਹਾਂਜੀ, ਦੇਖੋ ਜੀ, ਸਾਡਾ ਪਹਿਲੀ ਗੱਲ ਤੇ ਸਰਵਿਸ ਕਸਟਮਰ ਦੇ ਖੇਤਾਂ 'ਚ ਹੀ ਮਿਲੂਗੀ ਜੀ।
ਠੀਕ ਹੈ ਜੀ।
ਦੂਸਰੀ, ਜਿਹੜੇ ਸਪੇਅਰ ਪਾਰਟ ਹੋਣਗੇ ਵਾਜਿਬ ਰੇਟਾਂ ਦੇ ਹੋਣਗੇ।
ਹਾਂਜੀ, ਵਾਜਬ ਰੇਟਾਂ ਦੇ।
ਕਿ ਇਹ ਨਹੀਂ ਕਿ ਆਪਾਂ ਆਪਣਾ ਇੰਪਲੀਮੈਂਟ ਦੇ ਦਿੱਤਾ, ਸਪੇਅਰ ਪਾਰਟ ਦੇ ਰੇਟ ਹਾਈ ਰੱਖੇ ਆ ਜੀ।
ਠੀਕ ਹੈ ਜੀ।
ਵਾਜਿਬ ਰੇਟਾਂ ਦੇ ਸਪੇਅਰ ਪਾਰਟ ਹੋਊਗਾ ਜੀ।
ਵਾਜਬ ਰੇਟਾਂ ਦੇ ਸਬਸਿਡੀ ਆਪਣੇ ਅਪਰੂਵਡ ਹੈ
ਸਬਸਿਡੀ ਸਾਰੇ ਇੰਪਲੀਮੈਂਟ ਆਪਣੇ ਕੋਲ ਅਪਰੂਵ ਹੈ, ਜਿੰਨੇ ਲੱਗੇ ਸਾਰੇ ਅਪਰੂਵ ਹੈ ਜੀ ਆਪਣੇ ਕੋਲ ਸਬਸਿਡੀ।
ਲਗਭਗ ਸਾਰਿਆਂ ਤੇ, ਜਿਵੇਂ ਕਿ ਸੁਪਰ ਸੀਡਰ ਹੋ ਗਿਆ, ਆ ਹੋ ਗਿਆ ਆਪਣਾ ਸਬਜ਼ੀ ਵਾਸਤੇ ਜਿਹੜਾ ਆ ਰਿਹਾ ਜੀ।
ਹਾਂਜੀ, ਸ਼ੂਗਰ ਕੈਨ ਬੀਟਰ ਕਹਿੰਦੇ ਆ ਜੀ ਇਹਨੂੰ, ਸਾਰੇ ਅਪਰੂਵ ਨੇ ਆਪਣੇ।
ਠੀਕ ਹੈ ਜੀ। ਆਇੰਦੇ ਤੇ ਛੇਤੀ ਅਪਰੂਵਡ ਹੋ ਜਾਣੀ ਹੈ ਮੰਨ ਲਓ।
ਇਹ ਆਪਣੇ ਕੋਲ ਇਹ ਚੀਜ਼ ਜਿਹੜੀ ਇਹ Garbaz ਕੰਪਨੀ ਨੇ ਹੀ ਬਣਾਈ ਆ, ਰੀਜਨ ਮੇਕਰ।
ਠੀਕ ਹੈ ਜੀ।
ਇਹ ਵੀ ਆਪਣੇ ਕੋਲ ਨੈਕਸਟ ਸੀਜ਼ਨ ਦੇ ਵਿੱਚ ਸਬਸਿਡੀ 'ਚ ਅਪਰੂਵ ਹੋਊਗਾ ਜੀ।
ਅਵੇਲੇਬਲ ਹੋਏਗਾ ਸਬਸਿਡੀ 'ਚ।
ਬਿਲਕੁਲ ਜੀ।
ਤੇ ਵੀਰੇ ਜੇ ਹੁਣ ਕਸਟਮਰ ਕੇਅਰ ਨੰਬਰ ਦੀ ਗੱਲ ਕਰੀਏ ਵੀ ਉਹ ਦੇ ਦਿਓ, ਕਿਉਂਕਿ ਕਸਟਮਰ ਐ ਕੋਈ ਵੀ ਕਿਸੇ ਨੇ ਵੀ ਕੋਈ ਜਾਣਕਾਰੀ ਵੱਧ ਲੈਣੀ ਹੋਵੇ ਕਸਟਮਰ ਕੇਅਰ ਦੇ ਨੰਬਰ ਤੇ ਆਪਣੇ ਕਾਲ ਕਰ ਸਕਣ, ਕਿਉਂਕਿ ਐ ਆ ਕੋਈ ਕਿਤੋਂ ਕਿਹੜੀ ਬ੍ਰਾਂਚ ਤੋਂ ਵੇਖਦਾ, ਕੋਈ ਕਿਹੜੀ ਬ੍ਰਾਂਚ ਤੋਂ ਦੇਖਦਾ ਨਾ, ਤਾਂ ਇਸ ਲਈ ਉਹ ਨੰਬਰ ਜ਼ਰੂਰ ਦਿਓ, ਕਿਉਂਕਿ ਕਿਸੇ ਦੀ ਵੀ ਕੋਈ ਵੀ ਜੇ ਕਿਸੇ ਨੇ ਨੌਲੇਜ ਲੈਣੀ ਹੈ ਤਾਂ ਉਹ ਨੰਬਰ ਤੇ ਕਾਲ ਕਰ ਸਕਦਾ।
ਸਾਡੀ ਕੰਪਨੀ ਦਾ ਟੋਲ ਫ੍ਰੀ ਨੰਬਰ ਹੈ ਜੀ
ਠੀਕ ਹੈ ਜੀ। ਆਹ ਨੋਟ ਕਰ ਸਕਦੇ ਜੀ ਨੰਬਰ ਆ।
ਪਚਾਨਵੇਂ ਤਿੰਨ ਸੌ ਇਕਤਾਲੀ ਪਚਾਨਵੇਂ ਤਿੰਨ ਸੌ ਇਕਤਾਲੀ।
ਠੀਕ ਹੈ ਜੀ। ਤੇ ਧੰਨਵਾਦ ਵੀਰ ਜੀ, ਬਹੁਤ ਵਧੀਆ ਜਾਣਕਾਰੀ ਲੱਗੀ।
ਓਕੇ ਬਾਈ।
ਬਾਕੀ ਵੀਡੀਓ ਨੂੰ ਸ਼ੇਅਰ ਕਰਿਆ ਜੀ, ਮਿਲਦੇ ਕਿਸੇ ਹੋਰ ਵੀਡੀਓ 'ਚ। ਇਹ ਸੀ ਸਾਰੀ Garbaz ਕੰਪਨੀ ਦੀ ਟੋਟਲ ਸਟਾਲ ਦੇ ਉੱਤੇ ਤੁਹਾਨੂੰ ਘੁਮਾਤਾ, ਸਿਸਟਮ ਤੋਂ ਲੈ ਕੇ ਕੰਬਾਈਨ ਜੋ ਵੀ ਜੋ ਵੀ ਸਿਸਟਮ ਜਿਹੜਾ ਬਣਾ ਰਹੇ ਨੇ, ਸਟਾਰ ਰੀਪਰ ਹੋ ਗਿਆ, ਸੁਪਰ ਸੀਡਰ ਹੋ ਗਿਆ, ਰੋਟਾਵੀਟਰ ਹੋ ਗਿਆ ਤੇ ਆਪਣਾ ਲੇਜ਼ਰ ਲੈਵਲਰ ਹੋ ਗਿਆ, ਜੋ ਕਿ ਵੱਟਾਂ ਪੋਚਣ ਦਾ ਸਾਰਿਆਂ ਨਾਲੋਂ ਨਵਾਂ ਜਿਹੜਾ ਸਿਸਟਮ ਚੱਲਿਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਲੇਬਰ ਦੀ ਦਿੱਕਤ ਆਉਂਦੀ ਹੈ, ਇਸ ਕਰਕੇ ਬਾਈਆਂ ਨੇ ਇਹ ਵੀ ਤਿਆਰ ਕਰਤਾ। ਆਉਂਦੇ ਵਾਲੇ ਸੀਜ਼ਨ ਤੇ ਇਹਦੇ ਤੇ ਸਬਸਿਡੀ ਵੀ ਅਵੇਲੇਬਲ ਹੋ ਜਾਏਗੀ। ਵੀਡੀਓ ਨੂੰ ਸ਼ੇਅਰ ਕਰਿਆ, ਚੈਨਲ ਨੂੰ ਸਬਸਕ੍ਰਾਈਬ ਕਰਿਆ। ਧੰਨਵਾਦ।